ਸਾਧ ਪ੍ਰਭ ਭੇਦ ਨ ਪਾਈ। ਸ਼ਲੋਕ। ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਵੇਖੈ ਏਕਸ ਮਿਣ ਕੋਏ। ਨਾਨਕ ਤੇ ਲਛਣ ਬ੍ਰਹਮ ਗਿਆਨੀ ਹੋਏ। ਆਸ ਬਣੀ ਬ੍ਰਹਮ ਗਿਆਨੀ ਜੈਸੇ ਜਲ ਮੈਂ ਕਮਲ ਲੇਪ।
ਸਦਾ ਬ੍ਰਹਮ ਗਿਆਨੀ ਸਦਾ ਨਿਰਲੋਪ।
ਜੈਸੇ ਸੂਰ ਸਰਪ ਕੋ ਸੋਕ।
ਬ੍ਰਹਮ ਗਿਆਨੀ ਕਾ ਸਿਫਤ ਸਮਾਨ।
ਜੈਸੇ ਰਾਗ ਰੰਗ ਕੋ ਲਾਗੇ ਤਿਲ ਖਾਨ।
ਬ੍ਰਹਮ ਗਿਆਨੀ ਕੈ ਏਕ।
ਜਿਉ ਸੁਧਾ ਕੋ ਸੋ ਕੋ ਚਰਨ ਲੇਪ।
ਬ੍ਰਹਮ ਗਿਆਨੀ ਕੈ ਏਕ
ਨਾਨਕ ਜੋ ਪਾਪ ਸਰ ਸਹਿ ਸੁਭਾਉ।
ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ।
ਜੈਸੇ ਮੈਲ ਨ ਲਾਗੇ ਜਲਾ।
ਬ੍ਰਹਮ ਗਿਆਨੀ ਮਨ ਹੋਏ ਪ੍ਰਕਾਸ਼।
ਜੈਸੇ ਤਾਰੋ ਪਰ ਆਕਾਸ਼।
ਤੇ ਉੱਚਾ। ਬ੍ਰਹਮ ਗਿਆਨੀ ਸਗਲ ਕੀ ਰੀਨਾ।
ਆਦਿ ਜਸ ਬ੍ਰਹਮ ਗਿਆਨੀ ਜੀਨਾ।
ਬ੍ਰਹਮ ਗਿਆਨੀ ਕੀ ਸਭ ਉੱਪਰ ਮਾਇਆ।
ਬ੍ਰਹਮ ਗਿਆਨੀ ਤੇ ਕਛੁ ਬੁਰਾ ਨ ਭਇਆ।
ਬ੍ਰਹਮ ਗਿਆਨੀ ਸਦਾ ਸਮਦਰਸ਼ੀ।
ਬ੍ਰਹਮ ਗਿਆਨੀ ਸਦਾ ਸਮਦਰਸ਼ੀ।
ਬ੍ਰਹਮ ਗਿਆਨੀ ਬੰਧਨ ਤੇ ਮੁਕਤਾ।
ਬ੍ਰਹਮ ਗਿਆਨੀ ਕੀ ਨਿਰਮਲ ਜੁਗਤਾ।
ਬ੍ਰਹਮ ਗਿਆਨੀ ਕਾ ਭੋਜਨ ਗਿਆਨ।
ਨਾਨਕ ਬ੍ਰਹਮ ਗਿਆਨੀ ਕਾ ਬ੍ਰਹਮ ਧਿਆਨ।
ਬ੍ਰਹਮ ਗਿਆਨੀ ਏਕ ਉੱਪਰ ਰਾਸ।
ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼।
ਬ੍ਰਹਮ ਗਿਆਨੀ ਕੇ ਗਰੀਬੀ ਸਮਾਹਾ।
ਬ੍ਰਹਮ ਗਿਆਨੀ ਪਰਉਪਕਾਰ ਮਹਾ।
ਬ੍ਰਹਮ ਗਿਆਨੀ ਕੇ ਨਾਹੀ ਧੰਦਾ।
ਬ੍ਰਹਮ ਗਿਆਨੀ ਲੈ ਧਾਵਤ ਬੰਦਾ।
ਬ੍ਰਹਮ ਗਿਆਨੀ ਕੇ ਹੋਏ ਸੋ ਭਲਾ।
ਬ੍ਰਹਮ ਗਿਆਨੀ ਸਫਲ ਭਲਾ।
ਬ੍ਰਹਮ ਗਿਆਨੀ ਸੰਗ ਸਗਲ ਉਧਾਰ।
ਨਾਨਕ ਬ੍ਰਹਮ ਗਿਆਨੀ ਜਪੇ ਸਗਲ ਸੰਸਾਰ।
ਬ੍ਰਹਮ ਗਿਆਨੀ ਕੇ ਏਕੇ ਰੰਗ।
ਬ੍ਰਹਮ ਗਿਆਨੀ ਕੇ ਵਸੈ ਪ੍ਰਭ ਸੰਗ।
ਬ੍ਰਹਮ ਗਿਆਨੀ ਕੇ ਨਾਮ ਆਧਾਰ।
ਬ੍ਰਹਮ ਗਿਆਨੀ ਕੇ ਨਾਮ ਪਰਵਾਰ।
ਬ੍ਰਹਮ ਗਿਆਨੀ ਸਦਾ ਸਤ ਜਾਗਤ।
ਬ੍ਰਹਮ ਗਿਆਨੀ ਅੰਮ੍ਰਿਤ ਜਾਗਤ।
ਬ੍ਰਹਮ ਗਿਆਨੀ ਕੇ ਮਨ ਪਰਮਾਨੰਦਾ।
ਬ੍ਰਹਮ ਗਿਆਨੀ ਕੇ ਵਸੈ ਆਨੰਦ।
ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ।
ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼।
ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ।
ਬ੍ਰਹਮ ਗਿਆਨੀ ਏਕ ਸੰਗ ਏਤਾ।
ਬ੍ਰਹਮ ਗਿਆਨੀ ਕੇ ਹੋਏ ਅਚਿੰਤ।
ਬ੍ਰਹਮ ਗਿਆਨੀ ਕਾ ਨਿਰਮਲ ਮੰਤ।
ਬ੍ਰਹਮ ਗਿਆਨੀ ਜਿਸ ਕਰੇ ਪ੍ਰਭ ਆਪ।
ਬ੍ਰਹਮ ਗਿਆਨੀ ਕਾ ਮਨ ਪ੍ਰਤਾਪ।
ਬ੍ਰਹਮ ਗਿਆਨੀ ਕਾ ਦਰਸ ਬੜਭਾਗੀ ਪਾਈਐ।
ਬ੍ਰਹਮ ਗਿਆਨੀ ਕੋ ਬਲ ਬਲ ਜਾਈਐ।
ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ।
ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਪੂਰਨ ਭਗਤ ਵਿਧਾਤਾ।
ਬ੍ਰਹਮ ਗਿਆਨੀ ਅਨਾਥ ਕਾ ਨਾਥ।
ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ।
ਬ੍ਰਹਮ ਗਿਆਨੀ ਕਾ ਸਗਲ ਆਕਾਰ।
ਬ੍ਰਹਮ ਗਿਆਨੀ ਆਪ ਨਿਰੰਕਾਰ।
ਬ੍ਰਹਮ ਗਿਆਨੀ
ਕੀ ਸੋਭਾ ਬ੍ਰਹਮ ਗਿਆਨੀ ਬਣੀ।
ਨਾਨਕ ਬ੍ਰਹਮ ਗਿਆਨੀ ਸਭ ਕਾ ਧਨੀ।
ਹਾਂਜੀ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਿਤਨੀ ਵੀ ਸੰਗਤ ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਸਾਹਿਬ ਵਿੱਚ ਸਜ ਬੈਠੇ ਹੋ, ਇੱਕ ਵਾਰੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਪੁੱਤਰਾਂ ਦੇ ਦਾਨੀ, ਸ਼ਹੀਦ ਪੁੱਤਰਾਂ ਦੇ ਪਿਤਾ, ਸ਼ਹੀਦ ਪਿਤਾ ਦੇ ਪੁੱਤਰ, ਉਹਨਾਂ ਦਾ ਬੁਲਾਇਆ ਹੋਇਆ ਨਾਰਾ ਬੁਲੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜੋ ਕਿ ਆ ਬੱਚਿਆਂ ਨੂੰ ਤੁਸੀਂ ਦੇਖ ਰਹੇ ਹੋ, ਇਹਨਾਂ ਨੂੰ ਇਸ ਤੋਂ ਪਹਿਲਾਂ ਦੋ ਮਹੀਨੇ ਸ੍ਰੀ ਸੁਖਮਨੀ ਸਾਹਿਬ ਦੀ ਸੰਥਿਆ ਕਰਵਾਈ ਗਈ ਹੈ। ਅੱਜ ਜੋ ਕਲਾਸ ਲੱਗੀ ਹੈ, ਇੱਕ ਤੋਂ ਤਿੰਨ ਦਾ ਸਮਾਂ ਹੈ। ਧੰਨ ਧੰਨ ਬਾਬਾ ਸਿੱਧ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਗੁਰਦੁਆਰਾ ਸਾਹਿਬ ਵਿਖੇ ਜੋ ਕਲਾਸ ਲੱਗੀ ਹੈ, ਇਹ ਸਥਾਨ ਹੈ ਜੋ ਧੰਨ ਧੰਨ ਬਾਬਾ ਸਿੱਧ ਜੀ ਦਾ ਪਾਵਨ ਪਵਿੱਤਰ ਸਥਾਨ ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ, ਜੋ ਕਿ ਇਹ ਝਿਰੀ ਹੈ ਅੱਠ ਕਿੱਲਿਆਂ ਦਸਾਂ ਕਿੱਲਿਆਂ ਦੀ ਝਿਰੀ ਹੈ। ਇੱਥੇ ਮਹਾਂਪੁਰਸ਼ਾਂ ਨੇ ਧੰਨ ਧੰਨ ਬਾਬਾ ਜਮਨਾ ਦਾਸ ਜੀ ਨੇ ਬੜਾ ਹੀ ਘੋਰ ਤਪੱਸਿਆ ਕਰਕੇ ਇਸ ਸਥਾਨ ਨੂੰ ਆਬਾਦ ਕੀਤਾ ਤੇ ਗੁਰਦੁਆਰਾ ਸਾਹਿਬ ਦੀ ਜੋ ਨਿਉ ਰੱਖੀ ਗਈ, ਜਿਹੜਾ ਕਿ ਅੱਜ ਲੜੀ ਦਾ ਸੰਬੰਧ ਹੈ। ਸ੍ਰੀ ਸੁਖਮਨੀ ਸਾਹਿਬ ਦੇ ਪਾਠ ਬੱਚੇ ਕਰ ਰਹੇ, ਤੁਸੀਂ ਵੇਖ ਰਹੇ ਹੋ। ਇਹ ਜੋ ਕਿ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਜੋ ਕਿ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋਏ ਸਨ, ਸਾਡੀ ਕੌਮ ਦੇ ਹੀਰੇ ਬੱਬਰ ਸ਼ੇਰ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਛੇ ਤੇ ਸੱਤ ਜੂਨ ਨੂੰ ਤੁਹਾਨੂੰ ਆਪ ਜੀ ਨੂੰ ਪਤਾ ਹੀ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅਟੈਕ ਕੀਤਾ ਗਿਆ ਸਰਕਾਰਾਂ ਵੱਲੋਂ, ਉਹਦੇ ਵਿੱਚ ਸ਼ਹੀਦ ਹੋਏ ਸਿੰਘ ਸਿੰਘਣੀਆਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਪੰਜਵੀਂ ਜੋਤ, ਜੋ ਕਿ ਉਹਨਾਂ ਨੂੰ ਤੱਤੀ ਤਵੀ ਦੇ ਉੱਤੇ ਬਿਠਾ ਕੇ ਸੀਸ ਦੇ ਵਿੱਚ ਤੱਤਾ ਰੇਤਾ ਪਾ ਕੇ ਸ਼ਹੀਦ ਕੀਤਾ ਗਿਆ, ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰਦਿਆਂ ਹੋਇਆਂ ਉਹਨਾਂ ਨੂੰ ਸਮਰਪਿਤ ਸੋ ਸ੍ਰੀ ਸੁਖਮਨੀ ਸਾਹਿਬ ਦੇ ਪਾਠਾਂ ਦੀ ਜੋ ਕਿ ਅੱਜ ਲੜੀ ਸ਼ੁਰੂ ਹੋਈ ਹੈ। ਸਤਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਨੇ ਆਪ ਹੀ ਸੇਵਾ ਲੈਣੀ ਹੈ। ਜਿੰਨਾ ਵੀ ਚਿਰ ਇਹ ਆਏ ਹੀ ਐਤਵਾਰ ਦੀ ਤਰ੍ਹਾਂ ਬੱਚੇ ਕਲਾਸ ਲਾਇਆ ਕਰਨਗੇ ਤੇ ਵੱਧ ਤੋਂ ਵੱਧ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਵੱਧ ਤੋਂ ਵੱਧ ਸਹਿਯੋਗ ਦੇ ਕੇ ਨਗਰ ਦਿਉਣ ਦੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਹਾਂ, ਇੱਕ ਗੁਰੂ ਘਰ ਦਾ ਕੂਕਰ ਵਜ਼ੀਰ ਹੋਣ ਤੇ ਆਪ ਜੀ ਦਾ ਦਾਸ ਬੇਨਤੀ ਪ੍ਰਵਾਨ ਕਰਿਓ, ਜੋ ਕਿ ਵੱਧ ਤੋਂ ਵੱਧ ਸਾਥ ਦਿਓ, ਬੱਚਿਆਂ ਨੂੰ ਵੱਧ ਤੋਂ ਵੱਧ ਭੇਜ ਕੇ ਇਸ ਲੜੀ ਦੇ ਵਿੱਚ ਹਿੱਸਾ ਲੈਣ ਦੀ ਇਹਨਾਂ ਨੂੰ ਆਗਿਆ ਬਖਸ਼ਿਸ਼ ਕਰਿਓ। ਸੋ ਆਪ ਜੀ ਦਾ ਦਾਸ ਪਾਲਾ ਸਿੰਘ ਜੀ, ਪਾਠੀ ਸਿੰਘ, ਸਹਿਤਲ ਕਰਾਓ, ਗੁਰਦੁਆਰਾ ਸਾਹਿਬ ਪਿੰਡ ਦਿਉਣ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।